ਹਾਂਜੀ, ਸੁਬਾਹ ਉੱਠਣ ਸਾਰ ਹੀ ਆਪਾਂ ਸਭ ਤੋਂ ਪਹਿਲਾਂ ਪੜ੍ਹੀਦਾ ਪਰਮੇਸ਼ਰ ਦਾ ਵਚਨ। ਉਦੋਂ ਬਾਅਦ ਫਿਰ ਆਪਾਂ ਲਈਦੀ ਆ ਮੋਟੀਵੇਸ਼ਨ। ਇਹ ਆਪਣੀ ਸਭ ਤੋਂ ਬੈਸਟ ਮੋਟੀਵੇਸ਼ਨ। ਤੇ ਆਪਣੇ ਬੰਦੇ ਹੈਗੇ ਸੁੱਤੇ ਪਏ, ਇਹਨਾਂ ਨੂੰ ਦੇਖ ਕੇ ਬੰਦਾ ਡੀਮੋਟੀਵੇਟ ਹੁੰਦਾ, ਪਰ ਆਪਾਂ ਇਹਨਾਂ ਵੱਲ ਧਿਆਨ ਨਹੀਂ ਦੇਈਦਾ। ਹੈਗਾ ਸੀ ਬਾਹਰ ਹਨੇਰਾ ਜ਼ਿਆਦਾ। ਚਲੋ ਆਪਾਂ ਗੋਹਾ ਚੱਕ ਕੇ ਕੀਤਾ ਸਾਈਡ 'ਤੇ, ਤੇ ਉਦੋਂ ਬਾਅਦ ਆਪਾਂ ਸਾਰਾ ਕੰਮ ਨਿਬੇੜ ਕੇ ਫੀਡ ਫੂਡ, ਗੋਹਾ ਚੱਕ ਕੇ ਸਾਈਡ 'ਤੇ ਕਰਕੇ ਆਪਾਂ ਫੀਡ ਪਾਈ ਤੇ ਧਾਰਾਂ ਧੂਰਾਂ ਕੱਢ ਕੇ ਆਪਾਂ ਧਾਰਾਂ ਦਾ ਕੰਮ ਨਿਬੇੜਤਾ। ਲੈ ਵੀ ਇਸ ਤੋਂ ਬਾਅਦ ਆਪਣਾ ਕੰਮ ਹੋ ਗਿਆ ਖਤਮ। ਹੁਣ ਆਪਾਂ ਇਹਨਾਂ ਨੂੰ ਕਿਹਾ ਠਾਈਏ ਮੁੰਡਿਆਂ ਨੂੰ ਵੀ ਚਲੋ ਕਿਸੇ ਪਾਸੇ ਜਿੰਮ ਜੁੰਮ ਚੱਲੀਏ, ਪਰ ਇਹ ਕਿੱਥੇ ਉੱਠਦੇ ਆ। ਚਲੋ ਜਾ ਕੇ ਦੇਖਦੇ ਆ ਕੀ ਕਰਦੇ ਆ। ਲੈ ਵੀ ਆਹ ਦੇਖ ਲੈ ਕਿਵੇਂ ਬੇਹੋਸ਼ ਹੋਇਆ ਪਿਆ, ਇਹਨੂੰ ਕੋਈ ਸੁਰਤ ਨਹੀਂ। ਇਹ ਰਾਤ ਨੂੰ 2-3 ਵਜੇ ਤੱਕ ਖੇਡਦਾ ਗੇਮ ਤੇ ਸਵੇਰੇ ਇਹ ਉੱਠਦਾ 11-12 ਵਜੇ। ਆਹ ਦੇਖ ਬੇਹੋਸ਼ ਹੋਇਆ ਪਿਆ। ਤੇ ਆਹ ਕੀ ਕਰੀ ਜਾਂਦਾ, ਲੈ ਅੱਖਾਂ ਖੋਲ੍ਹੀ ਪਿਆ, ਇਹ ਲੱਗਦਾ ਸੁੱਤਾ ਹੀ ਨਹੀਂ। ਚੱਲ ਵੀ ਠਾਇਆ ਇਹਨਾਂ ਨੂੰ ਆਪਾਂ। ਅੰਸ਼ ਨੇ ਲੈ ਵੀ ਬੂਟ ਬਾਟ ਲੱਭੇ ਆ।
ਬਾਈ ਜਾਣਾ ਤਾਂ ਬਹਿ ਜਾ। ਲੈ ਵੀ ਮੀਂਹ ਆ ਗਿਆ ਜ਼ਿਆਦਾ ਤੇਜ਼ ਤੇ ਰੁਕਣਾ ਪਿਆ ਆਪਾਂ ਨੂੰ ਇੱਥੇ ਰਾਸਤੇ 'ਚ।
ਭਰਾਵਾ ਮੈਂ ਨਾਲਾ ਬੰਨ੍ਹਦਾ ਹੋਇਆ।
ਵਾਈਟ ਵੀ ਤੇ ਬਲੈਕ।
ਬਲੈਕ ਤਾਂ ਦਿਖਾ ਕਿਹੜੀ ਹੈ?
ਦੋਨੋਂ ਵਾਈਟ ਤਾਂ ਬਲੈਕ ਤਾਂ ਬੜੀ ਸਿਰਾ ਯਾਰ, ਇਹ ਸਾਲਾ ਦਿੰਦਾ ਹੀ ਨਹੀਂ, ਪਰ ਦੱਬ ਗਿਆ ਯਾਰ।
ਉਹ ਹੈ ਨਹੀਂ ਮੇਰੇ ਕੋਲ, ਮੈਂ ਲੈ ਫੜਾ ਦੀ ਵਾਈਟ ਨਹੀਂ ਮੈਨੂੰ ਪਤਾ, ਸੌਂਹ ਲੱਗੇ।
ਨਹੀਂ, ਵਾਈਟ ਦੱਸ ਦੇ ਹੁਣ ਕਿੱਥੇ ਆ ਸਹੀ। ਅੱਛਾ, ਬਲੈਕ ਤੇਰੇ ਕੋਲ ਹੀ ਆ।
ਬਲੈਕ ਵੀ ਹੈ ਨਹੀਂ।
ਹੁਣ ਤਾਂ ਮੰਨਿਆ ਹੀ।
ਮੋੜਤੀ, ਮੋੜਤੀ।
ਫੋਟੋ ਤਾਂ ਦਿਖਾ ਕਿਹੜੀ।
ਦਾ ਨਾਮ ਨਹੀਂ ਲੈਂਦਾ। ਡੇਢ ਘੰਟਾ ਹੋ ਗਿਆ, ਪੂਰਾ ਟਕਾ ਕੇ ਮੀਂਹ ਪਈ ਜਾਂਦਾ। ਦੁੱਧ ਲੋਕਾਂ ਦਾ ਇੱਥੇ ਪਿਆ ਗਾ, ਲੋਕੀ ਚਾਹ ਬਣਾਉਣ ਨੂੰ ਉਡੀਕਦੇ ਹੋਣੇ ਆ ਤੇ ਬੰਦੇ ਇੱਧਰ ਬੈਠੇ ਆ।
ਲੁਧਿਆਣਾ ਹੁਣੀ ਲੰਘੇ, ਕਿੰਨੇ ਵਜੇ ਤੁਰੇ ਸੀ?
ਲੈ ਵੀ ਮੀਂਹ 'ਚ ਭਿੱਜ ਕੇ ਅਸੀਂ ਆ ਕੇ ਖੋਏ ਦੀਆਂ ਪਿੰਨੀਆਂ ਪੁੰਨੀਆਂ ਖਾ ਕੇ, ਦੁੱਧ ਪੀ ਕੇ ਆਪਾਂ ਨਿਕਲ ਗਏ ਜਿੰਮ ਵੱਲ ਨੂੰ। ਤੇ ਲੈ ਵੀ ਜਿੰਮ ਤੋਂ ਪਹਿਲਾਂ ਥੋੜ੍ਹੇ ਮੋਟੇ ਕੰਮ ਕਰਨੇ ਸੀ, ਆਪਾਂ ਦੁੱਧ ਦੇਣਾ ਸੀ ਇੱਕ ਦੋ ਘਰੇ ਦੁੱਧ।
ਚਲੋ ਦੁੱਧ ਵਾਲਾ ਬੰਦਾ ਆ ਗਿਆ, ਚੱਕ ਲਓ। ਓਏ ਹੋਏ, ਲੈ ਵੀ ਮੀਂਹ ਆ ਗਿਆ ਫਿਰ ਤੇਜ਼, ਆਪਾਂ ਪਾਉਣਾ ਸੀ ਦੁੱਧ, ਇਦੋਂ ਬਾਅਦ ਜਾਣਾ ਸੀ ਜਿੰਮ।
ਦੁੱਧ 'ਚ ਪਾਣੀ ਪੈ ਗਿਆ।
ਮੁੰਡੇ ਦਾ ਪ੍ਰੀ ਵਰਕਆਊਟ, ਇਹਦੇ ਲੜੀ ਜਾਂਦੀਆਂ ਕੀੜੀਆਂ ਤੇ ਹੁਣ ਇੱਥੇ ਖੜੇ ਆ, ਪਤਾ ਨਹੀਂ ਕੀ ਹੱਲ ਹੋਊਗਾ ਇਹਦਾ।
ਕੈਨੀ ਟੰਗੀ ਪਈ ਆ।
ਦੁੱਧ 'ਚ ਪੈ ਜਾਣਾ ਪਾਣੀ।
ਪੈ ਜਾਣਾ ਪਾਣੀ।
ਲੋਕਾਂ ਨੇ ਕਹਿਣਾ ਆਹ ਕੀ ਹੋ ਗਿਆ ਅੱਜ। ਉਹ ਗੱਡੀ ਲੈਂਦੀ।
ਅੱਜ ਯਾਰ ਆਲੂ ਵਾਲੇ ਪਕੌੜੇ ਖਾਣ ਦਾ ਬਹੁਤ ਜੀ ਕਰੀ ਜਾਂਦਾ।
ਦੇਖ ਲੈ ਇੱਧਰ ਜਿੰਮ ਲਾਉਣਗੇ।
ਭਗਵਾਨ, ਤੇਰੀ ਲੀਲਾ ਅਪਰੰਪਾਰ ਹੈ।
ਬਣ ਗਿਆ ਮੋਟੂ, ਮਿਆਦ ਦੀ ਗੱਲ ਨਹੀਂ, ਬਣ ਗਿਆ, ਸਹੀ ਗੱਲ ਆ।
ਹੈਂ, ਦਿਖਾਈ।
ਪੈ ਗਿਆ ਫਰਕ। ਜਿਹੜੇ ਮੁੰਡਿਆਂ ਨੂੰ ਸ਼ੌਂਕ ਆ ਜਿੰਮ ਦਾ, ਜਿਨ੍ਹਾਂ ਨੂੰ ਜਨੂਨ ਆ, ਉਹ ਜਿੰਨਾ ਮਰਜ਼ੀ ਮੀਂਹ ਹੋਵੇ, ਜੋ ਮਰਜ਼ੀ ਹੋਵੇ, ਆਹ ਦੇਖ ਲਓ ਮੀਂਹ ਦਾ ਬੁਰਾ ਹਾਲ ਆ।
ਤੇ ਉਹ ਬੰਦੇ ਮੀਂਹ ਮੂੰਹ ਸਭ ਪਾੜ ਕੇ ਆ ਜਾਂਦੇ ਆ।
ਆ ਸ਼ੇਰ ਵੀ ਦਿਖਾ।
ਕਿਹੜਾ ਸ਼ੇਰ?
ਪੰਜਾਬ ਚੋਂ ਨਸ਼ਾ ਭਜਾਓ, ਮੋਟਰਸਾਈਕਲ ਘਰ ਲੈ ਕੇ ਜਾਓ।
ਇਹ ਕੀ ਸਿਸਟਮ ਆ?
कौन है ये लोग?
ਸਾਲਾ ਤੁਸੀਂ ਸਿੱਧਾ ਕਹੋ ਵੀ ਮੋਟਰਸਾਈਕਲ ਨਸ਼ੇ ਦਾ ਹੀ ਸਿਸਟਮ।
कहां से आते हैं ये?
ਉਹ ਦੇਖ ਕੀ ਲਿਖਿਆ ਓਏ, ਪੜ੍ਹ।
ਇੱਥੇ ਬਿਨਾਂ ਕੰਮ ਤੋਂ ਬੈਠਣਾ ਸਖਤ ਮਨਾ ਹੈ।
ਚੱਲ ਫਿਰ ਘਰੇ।
ਬਾਹਰ।
ਅੰਦਰ ਨੂੰ ਨਹੀਂ, ਬਾਹਰ ਨੂੰ ਖੋਲ।
ਉਹਨੇ ਅੰਦਰ ਨੂੰ ਖੋਲ੍ਹਣਾ ਕਿ ਬਾਹਰ ਨੂੰ? ਉਹ ਹੋ ਜਾ ਯਾਰ ਸਾਈਡ ਤੇ।
ਹੋ ਵੀ ਹੋ ਜੇ ਹੋ ਜਾ ਵੀ ਆ ਭੈਣੇ ਚੋ ਤੂੜੀ ਚੱਕਣ ਵਾਲੇ ਆ ਗਏ। ਆਹ ਬੜਾ ਸਿਸਟਮ ਵਧੀਆ ਦੇਖ ਓਏ। ਇਹਦੀ ਮੇਰੇ ਕੋਲ ਚਾਬੀ ਹੈ ਨਹੀਂ ਇਹ ਬਾਬਾ, ਮੈਂ ਇੱਥੇ ਆ ਕੇ ਹੱਥ ਲਾਉਣ ਲੱਗ ਗਿਆ ਇਹਨੂੰ ਤੇ ਚੀਕਾਂ ਮਾਰਨ ਲੱਗ ਗਈ। ਲੈ ਆਹ ਦੇਖ, ਆਹ ਚੀਕਾਂ ਮਾਰਨ ਲੱਗ ਗਈ। ਓਏ ਆਕਾਸ਼, ਦੇਖ ਸਾਡੇ ਕੱਪੜੇ ਸੁੱਕਣੇ ਪਾਏ ਅੰਦਰ, ਦੇਖ। ਅਸੀਂ ਤਾਂ ਜਿਆਦੇ ਜਿਮ ਵਾਲੀ ਕਹਿੰਦਾ ਆਈ ਦੇਖ। ਆਹ ਦੇਖ, ਆਹ ਮੁੰਡਾ ਸਹੀ ਸਿਖਾਉਂਦਾ। ਲੈ ਐ ਠੀਕ ਆ, ਠੀਕ ਆ, ਬਸ ਆਹ ਬਸ ਠੀਕ ਆ। ਬਾਹਾਂ ਸਿੱਧੀਆਂ ਰੱਖ, ਗੋਡੇ ਬੈਂਡ ਕਰਕੇ ਬਸ ਢੂਹੀ ਸਿੱਧੀ ਰੱਖਣੀ।
ਇੱਥੋਂ ਪੈਂਦਾ ਬਈ ਡਾਟ ਜਾ।
ਹਾਂ, ਇਹਦੇ ਨਾਲ ਢੂਹੀ ਢਾਈ ਹਿੱਲ ਜਾਂਦੀ ਵਾ, ਧਿਆਨ ਨਾਲ ਲਾਉਣੀ ਆ।
ਹਾਂ, ਤੂੰ
ਆ ਠੀਕ ਆ, ਠੀਕ ਆ, ਲਾ ਲਾ, ਚੱਲ ਚੱਲ। ਠੀਕ ਆ, ਠੀਕ ਆ, ਸਿੱਧਾ ਲਾ ਚੱਲ।
ਸਿੱਧਾ ਹੋ, ਸਿੱਧਾ ਚੱਕ ਕੇ। ਆਏ ਨਾ ਕਰ ਗੁੱਲੂ ਆਏਗਾ।
ਹਾਂ ਹਾਂ, ਨਾਲੇ ਥੱਲੇ ਨਹੀਂ ਰੱਖਣੀ ਗੀ।
ਥੱਲੇ ਰੱਖਣੇ।
ਆਇਆ ਆਇਆ, ਮੀਂਹ ਦਿਖਾਈਏ ਬਾਹਰ। ਕਿੰਨਾ ਸਵਾਦ ਦੇਖ, ਨਾਲੇ ਜਿਮ ਲਾਓ, ਨਾਲੇ ਬਾਹਰ ਵਿਊ ਦੇਖੋ। ਹਾਂ, ਜਿਮ ਤੇ ਮਿਲ ਨਹੀਂ ਕਿਤੇ, ਦੇਖ ਲੈ। ਨਾਲੇ ਮਿਹਨਤ ਲਾਓ ਪੂਰੀ ਸਵਾਦ ਨਾਲ, ਨਾਲੇ ਆਹਾ ਹਾ ਹਾ, ਸ਼ਿਮਲੇ ਵਾਲਾ ਵਿਊ ਇੱਥੇ ਆ ਅੱਜ। ਦੇਖ, ਪਾਂਡਾ ਪਹੁੰਚ ਗਿਆ ਜਿਮ 'ਚ ਪਾਂਡਾ। ਮੌਸਮ ਠੰਡਾ, ਪਾਂਡੇ ਬਾਹਰ ਨਿਕਲਦੇ ਆ ਹੁਣ।
ਤੂੰ ਵੀ ਕੱਢ ਫਲਾਪਰ।
ਬ్రో ਓਏ ਇਹੀ ਲਾਓ, ਇੱਕ ਇੱਕ ਹੋਰ ਪਾ ਨਾਲ।
अभी मजा आएगा ना भिड़ू।
ਇੱਕ ਇੱਧਰ ਖੜਾ ਲੈਨੇ, ਇੱਕ ਇੱਧਰ।
ਚੱਲ ਚੱਲ, ਲਾ ਲਾ।
ਪਾਂਡੇ ਨੇ ਚੱਕ ਦੇਣੀ ਆ, ਪਾਂਡਾ ਬਾਹਰ।
ਪਾਂਡਾ ਤਾਂ ਲਾਉਂਦਾ ਰਿਹਾ। ਚੱਕ ਤੇਰੀ ਰਵੀ, ਚੱਲ। ਪਾਂਡਾ ਆਇਆ।
अरे भाई, ये क्या? तुम्हारी तो शक्ल ही बदल गई।
ਸਰਦੀਆਂ ਹੀ ਨਿਕਲੇ ਹੁੰਦੇ ਪਾਂਡੇ ਬਾਹਰ। ਓਏ ਬੈਲਟ ਲਾ ਪਾਂਡੇ, ਬੈਲਟ ਲਾ। ਇਹ ਸਿੱਧੇ ਤਿੰਨ ਬੰਦੇ ਫੇਰ ਹੋ ਗਏ ਦੋ।
ਪਾਂਡੇ ਦੇ ਬੈਲਟ ਹੀ ਨਹੀਂ ਆਉਂਦੀ ਪਈ ਕੋਈ, ਲੱਕ ਦਾ ਐਡਾ ਵੱਡਾ।
ਸਾਵਧਾਨ। ਇਹਦੇ ਦੇਖੀ ਇਹ ਆਰਸੀ ਦੇ ਕਮਾਲ। ਚੱਲ ਓਏ, ਪਾਂਡਾ ਆ ਗਿਆ ਮੇਰੇ ਮਿੱਤਰੋ। ਲਾਉਂਦਾ ਇਹ ਸਾਲਾ ਲਾਉਂਦਾ ਆ। ਚੱਲ ਵੀ ਪਾਂਡੇ, ਓਏ, ਸਾਵਧਾਨ। ਦੇਖਿਆ ਲਾ ਚੱਲ ਇੱਕ ਹੋਰ। ਓਏ ਆ ਠੀਕ ਆ, ਬਾਹਰ ਰੱਖ ਦੇ, ਰੱਖ ਦੇ, ਰੱਖ ਦੇ। ਠੀਕ ਆ, ਦੇਖਿਆ।
ਲੈ ਵੀ ਮੇਰੀ ਵਾਰੀ ਆ ਗਈ ਹੁਣ। ਆਪਾਂ ਹੱਥ ਰੈਪ ਕੀਤੇ ਟਾਈਟ, ਥੋੜ੍ਹਾ ਜਿਹਾ ਵੇਟ ਵਧਾਇਆ। ਉਹ ਚੱਕੋ, ਲਾਈਟ ਹੀ ਚਲੀ ਗਈ ਮੇਰੀ ਵਾਸਤੇ ਤਾਂ। ਆਪਾਂ ਤਾਂ ਲਾਈਟ ਭਜਾ ਦਈਦੀ ਆ। ਚਲੋ ਜੀ, ਲਾਈਟ ਔਨ ਕੀਤੀ ਇਨਵਰਟਰ 'ਤੇ ਤੇ ਆਪਾਂ ਦੇਖਦੇ ਚੱਕ ਕੇ ਲੱਗਦੀ ਕਿ ਨਹੀਂ। ਲੱਗ ਹੀ ਗਈ ਯਾਰ, ਚੱਲ ਮਾੜੀ ਮੋਟੀ ਲੱਗ ਗਈ ਆਪਣੇ ਤੋਂ, ਨਹੀਂ ਤਾਂ ਆਪਣੀ ਵੀ ਬੇਇੱਜ਼ਤੀ ਹੋਣੀ ਸੀ ਇਹਨਾਂ ਵਾਂਗੂ। ਦੋ ਚਾਰ ਰੈਪ ਲਾਏ ਆਪਾਂ, ਫੇਰ ਰਾਡ ਰੱਖ।